ਕਿਸਾਨ ਲੀਡਰ jagjit singh dallewal ਦੇ ਮਰਨ ਵਰਤ ਨੇ ਕਿਸਾਨ ਅੰਦੋਲਨ ਵਿੱਚ ਨਵੀਂ ਜਾਨ ਫੂਕ ਦਿੱਤੀ ਹੈ। ਸ਼ੰਭੂ ਦੀ ਥਾਂ ਹੁਣ ਖਨੌਰੀ ਬਾਰਡਰ ਕਿਸਾਨ ਅੰਦੋਲਨ ਦਾ ਮੁੱਖ ਕੇਂਦਰ ਬਣ ਗਿਆ ਹੈ। ਇੱਕ ਪਾਸੇ ਵੱਡੀ ਗਿਣਤੀ ਵਿੱਚ ਕਿਸਾਨ ਖਨੌਰੀ ਬਾਰਡਰ ਉੱਪਰ ਪਹੁੰਚ ਰਹੇ ਨੇ ਤੇ ਦੂਜੇ ਪਾਸੇ ਸਿਆਸੀ ਲੀਡਰ, ਗਾਇਕ, ਕਲਾਕਾਰ ਤੇ ਹੋਰ ਅਹਿਮ ਸ਼ਖਸੀਅਤਾਂ ਡੱਲੇਵਾਲ ਦੀ ਹਮਾਇਤ ਲਈ ਆ ਰਹੇ ਨੇ। ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੀ ਵੀਰਵਾਰ ਨੂੰ ਖਨੌਰੀ ਬਾਰਡਰ ਪਹੁੰਚੇ। ਉਹਨਾਂ ਨੇ ਕਿਸਾਨਾਂ ਦੀ ਹਿਮਾਇਤ ਕਰਦਿਆਂ ਅਪੀਲ ਕੀਤੀ ਕਿ ਫਸਲਾਂ ਤੇ ਨਸਲਾਂ ਦੀ ਇਸ ਲੜਾਈ ਵਿੱਚ ਡਟ ਕੇ ਖੜੀਏ। Bureau report, ABP Sanjha.
Punjab ਦੇ ਵਾਸੀਆਂ ਨੂੰ ਇੱਕ ਅਪੀਲ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਇਸ ਸੰਘਰਸ਼ ਦੇ ਵਿੱਚ ਸਾਥ ਦਿਓ, ਕਿਉਂਕਿ ਸਾਡਾ 12-13 ਹਜ਼ਾਰ ਪਿੰਡ ਹੈ। ਜੇ ਅਸੀਂ ਇੱਕ ਇੱਕ ਟਰਾਲੀ ਵੀ ਪਿੰਡੋਂ ਕਰੀਏ ਨਾ, ਤਾਂ ਵੀ ਅਸੀਂ ਬਹੁਤ ਵੱਡੀ ਪੱਧਰ ਤੇ ਇਸ ਜਿਹੜਾ ਮੋਰਚੇ ਨੂੰ ਮਜ਼ਬੂਤ ਕਰ ਸਕਦੇ ਹਾਂ, ਕਿਉਂਕਿ ਇਹ ਇੱਕ ਸੰਘਰਸ਼ ਦੀ ਘੜੀ ਹੈ। ਜੇਕਰ ਸਾਡੇ ਜਰਨੈਲ ਇਸ ਸਮੇਂ ਅਸੀਂ ਇਕੱਲੇ ਨਹੀਂ ਨਾ ਪੈਣ ਦੇਵਾਂਗੇ, ਤਾਂ ਸਾਡੇ ਮਸਲੇ ਸਾਰੇ ਹੱਲ ਸਾਡੇ ਏਕੇ ਦੇ ਨਾਲ ਹੋਣੇ ਆ। ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬੇਸ਼ੱਕ ਤੁਹਾਡੇ ਛੋਟੇ-ਮੋਟੇ ਮਤਭੇਦ ਵੀ ਹੁਣ ਸਾਰੇ ਭੁਲਾ ਕੇ ਇੱਕ ਮੰਚ ਤੇ ਇਕੱਠੇ ਹੋ ਜਾਵੋ, ਕਿਉਂਕਿ ਫਸਲਾਂ ਤੇ ਨਸਲਾਂ ਦੀ ਗੱਲ ਹੈ। ਆਹ ਦਾਸ ਤੁਹਾਡੇ ਸਾਹਮਣੇ ਬੈਠਾ ਹੈ, ਨਸਲਾਂ ਗਵਾ ਕੇ ਆਏ, ਕੀ ਬਣਦੀ ਹੈ ਤੁਹਾਨੂੰ ਪਤਾ ਲੱਗਦਾ ਇਸ ਗੱਲ ਦਾ। ਹਰ ਖੇਤਰ ਦੇ ਵਿੱਚ ਸਾਡੇ ਨਾਲ ਧੱਕਾ ਹੋ ਰਿਹਾ ਹੈ, ਫਸਲਾਂ ਦੇ ਉੱਤੇ, ਜ਼ਮੀਨਾਂ ਦੇ ਉੱਤੇ, ਲਾ ਐਂਡ ਆਰਡਰ ਦੇ ਉੱਤੇ ਸਾਡੀ ਕਿਤੇ ਵੀ ਕੋਈ ਭੋਰਾ ਪੁੱਛਗਿੱਛ ਨਹੀਂ ਹੋ ਰਹੀ ਹਰ ਸਮੇਂ ਤੇ। ਜੇਕਰ ਅਸੀਂ ਇਕੱਠੇ ਨਹੀਂ ਹੋਵਾਂਗੇ ਤਾਂ ਜਦੋਂ ਇਕੱਲੇ ਇਕੱਲੇ ਬਹੁਤ ਵੱਡੇ ਨੁਕਸਾਨ ਥੱਲੇ ਆ ਜਾਵਾਂਗੇ। ਅੱਜ ਅਸੀਂ ਇਸ ਧਰਤੀ ਤੇ ਖੜ੍ਹ ਕੇ ਤੁਹਾਡੇ ਸਾਹਮਣੇ ਮੈਂ ਇੱਕ ਦੁਖੀ ਦਿਲ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਕੱਠੇ ਹੋ, ਸਾਡਾ ਇਕੱਠੇ ਹੋਇਆਂ ਬਿਨਾਂ ਗੁਜ਼ਾਰਾ ਨਹੀਂ ਹੋਣਾ। Punjab ਦੇ ਵਾਸੀਆਂ ਨੂੰ ਇੱਕ ਅਪੀਲ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਇਸ ਸੰਘਰਸ਼ ਦੇ ਵਿੱਚ ਸਾਥ ਦਿਓ, ਕਿਉਂਕਿ ਸਾਡਾ 12-13 ਹਜ਼ਾਰ ਪਿੰਡ ਹੈ। ਜੇ ਅਸੀਂ ਇੱਕ ਇੱਕ ਟਰਾਲੀ ਵੀ ਪਿੰਡੋਂ ਕਰੀਏ ਨਾ, ਤਾਂ ਵੀ ਅਸੀਂ ਬਹੁਤ ਵੱਡੀ ਪੱਧਰ ਤੇ ਇਸ ਜਿਹੜਾ ਮੋਰਚੇ ਨੂੰ ਮਜ਼ਬੂਤ ਕਰ ਸਕਦੇ ਹਾਂ, ਕਿਉਂਕਿ ਇਹ ਇੱਕ ਸੰਘਰਸ਼ ਦੀ ਘੜੀ ਹੈ। ਜੇਕਰ ਸਾਡੇ ਜਰਨੈਲ ਇਸ ਸਮੇਂ ਅਸੀਂ ਇਕੱਲੇ ਨਹੀਂ ਨਾ ਪੈਣ ਦੇਵਾਂਗੇ, ਤਾਂ ਸਾਡੇ ਮਸਲੇ ਸਾਰੇ ਹੱਲ ਸਾਡੇ ਏਕੇ ਦੇ ਨਾਲ ਹੋਣੇ ਆ। ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬੇਸ਼ੱਕ ਤੁਹਾਡੇ ਛੋਟੇ-ਮੋਟੇ ਮਤਭੇਦ ਵੀ ਹੁਣ ਸਾਰੇ ਭੁਲਾ ਕੇ ਇੱਕ ਮੰਚ ਤੇ ਇਕੱਠੇ ਹੋ ਜਾਵੋ, ਕਿਉਂਕਿ ਫਸਲਾਂ ਤੇ ਨਸਲਾਂ ਦੀ ਗੱਲ ਹੈ। ਆਹ ਦਾਸ ਤੁਹਾਡੇ ਸਾਹਮਣੇ ਬੈਠਾ ਹੈ, ਨਸਲਾਂ ਗਵਾ ਕੇ ਆਏ, ਕੀ ਬਣਦੀ ਹੈ ਤੁਹਾਨੂੰ ਪਤਾ ਲੱਗਦਾ ਇਸ ਗੱਲ ਦਾ। ਹਰ ਖੇਤਰ ਦੇ ਵਿੱਚ ਸਾਡੇ ਨਾਲ ਧੱਕਾ ਹੋ ਰਿਹਾ ਹੈ, ਫਸਲਾਂ ਦੇ ਉੱਤੇ, ਜ਼ਮੀਨਾਂ ਦੇ ਉੱਤੇ, ਲਾ ਐਂਡ ਆਰਡਰ ਦੇ ਉੱਤੇ ਸਾਡੀ ਕਿਤੇ ਵੀ ਕੋਈ ਭੋਰਾ ਪੁੱਛਗਿੱਛ ਨਹੀਂ ਹੋ ਰਹੀ ਹਰ ਸਮੇਂ ਤੇ। ਜੇਕਰ ਅਸੀਂ ਇਕੱਠੇ ਨਹੀਂ ਹੋਵਾਂਗੇ ਤਾਂ ਜਦੋਂ ਇਕੱਲੇ ਇਕੱਲੇ ਬਹੁਤ ਵੱਡੇ ਨੁਕਸਾਨ ਥੱਲੇ ਆ ਜਾਵਾਂਗੇ। ਅੱਜ ਅਸੀਂ ਇਸ ਧਰਤੀ ਤੇ ਖੜ੍ਹ ਕੇ ਤੁਹਾਡੇ ਸਾਹਮਣੇ ਮੈਂ ਇੱਕ ਦੁਖੀ ਦਿਲ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਕੱਠੇ ਹੋ, ਸਾਡਾ ਇਕੱਠੇ ਹੋਇਆਂ ਬਿਨਾਂ ਗੁਜ਼ਾਰਾ ਨਹੀਂ ਹੋਣਾ।